ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਮਾਂ ਪਿਓ ਪ੍ਰਤੀ ਆਪਾਂ ਕਿਵੇਂ ਕਿਰਦਾਰ ਨਿਭਾਉਣੇ। ਮਾਪੇ ਜੇ ਬੁੱਢੇ ਹੋ ਜਾਣ ਨਾ, ਆਪਾਂ ਨੂੰ ਘਰੋਂ ਨਹੀਂ ਕੱਢਣੇ ਚਾਹੀਦੇ, ਕਿਉਂਕਿ ਜੇ ਮਾਪੇ ਬੁੱਢੇ ਹੋ ਜਾਣ, ਜੇ ਦੌਲਤ ਨਹੀਂ ਤਾਂ ਦਿੰਦੇ ਤਾਂ ਅਸੀਸਾਂ ਤਾਂ ਦਿੰਦੇ ਆ ਨਾ। ਜੇ ਦਰੱਖਤ ਵੀ ਖੇਤ ਦੇ ਵਿੱਚ ਬੁੱਢੇ ਹੋ ਜਾਣ ਨਾ, ਉਹ ਵੀ ਨਹੀਂ ਪੱਟਣੇ ਚਾਹੀਦੇ, ਕਿਉਂਕਿ ਜੇ ਉਹ ਫਲ ਨਹੀਂ ਨਾ ਦਿੰਦੇ ਤੇ ਤੁਹਾਨੂੰ ਛਾਵਾਂ ਤਾਂ ਦਿੰਦੇ ਨੇ। ਜੇ ਮਾਪੇ ਬੁੱਢੇ ਹੋ ਜਾਵਣ ਤਾਂ ਘਰੋਂ ਕੱਢੀ ਦੇ ਨਹੀਂ। ਬੁੱਢੇ ਮਾਪੇ ਘਰ ਦੇ ਜਿੰਦੇ, ਬੁੱਢੇ ਮਾਪੇ ਘਰ ਦੇ ਜਿੰਦੇ, ਕਹਿ ਗਏ ਸੱਚ ਸਿਆਣੇ। ਬੁੱਢੇ ਮਾਪੇ ਘਰ ਦੇ ਜਿੰਦੇ, ਕਹਿ ਗਏ ਸੱਚ ਸਿਆਣੇ। ਮਾਪਿਆਂ ਦੇ ਸਿਰ ਮੌਜ ਬਹਾਰਾਂ, ਮਾਪਿਆਂ ਦੇ ਸਿਰ ਮੌਜ ਬਹਾਰਾਂ, ਪੁੱਤਰ ਧੀਆਂ ਲੈਂਦੇ। ਮਾਪਿਆਂ ਦੇ ਘਰ ਮੌਜ ਬਹਾਰਾਂ, ਪੁੱਤਰ ਧੀਆਂ ਲੈਂਦੇ। ਹਰਿਆ ਭਰਿਆ ਮਹਿਕੇ ਵਿਹੜਾ, ਹਰਿਆ ਭਰਿਆ ਮਹਿਕੇ ਵਿਹੜਾ, ਪੁੱਤਾਂ ਧੀਆਂ ਨੂੰਹਾਂ ਨਾਲ। ਹਰਿਆ ਭਰਿਆ ਮਹਿਕੇ ਵਿਹੜਾ, ਪੁੱਤਰ ਨੂੰਹਾਂ ਧੀਆਂ ਨਾਲ। ਘਰ ਤਾਂ ਸਭ ਦੇ ਸੋਹਣੇ ਹੁੰਦੇ, ਘਰ ਤਾਂ ਸਭ ਦੇ ਸੋਹਣੇ ਹੁੰਦੇ, ਪਰ ਹੁੰਦੇ ਘਰ ਦੇ ਜੀਆਂ ਨਾਲ, ਪਰ ਹੁੰਦੇ ਘਰ ਦੇ ਜੀਆਂ ਨਾਲ।